ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਵਿੱਤਰ ਗੋਦ ਵਿੱਚ ਜੁੜ ਬੈਠੀ ਗੁਰੂ ਸਵਾਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਪ੍ਰਕਾਸ਼ ਗੁਰਪੁਰਬ ਦੀਆਂ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ ਹੋਣ। ਸਤਿਗੁਰੂ ਜੀ ਨੇ ਕਿਰਪਾ ਬਖਸ਼ਿਸ਼ ਕਰਕੇ ਪਰਸੋਂ ਰੋਜ਼ ਤੋਂ ਸ੍ਰੀ ਅਖੰਡ ਪਾਠ ਸਾਹਿਬ ਦੀ ਪ੍ਰਾਰੰਭਤਾ ਉਪਰੰਤ ਭੋਗ ਗੁਰੂ ਕੇ ਕੀਰਤਨੀਆਂ ਨੇ ਕੀਰਤਨ ਕਰਕੇ ਅੱਜ ਦੇ ਇਸ ਖੁਸ਼ੀ ਦੇ ਮੌਕੇ ਨੂੰ ਚਾਰ ਚੰਨ ਲਾਏ। ਮਨ ਮੇਰੇ ਗੁਰ ਸ਼ਰਨ ਆਵੇ ਤਾਂ ਨਿਰਮਲ ਹੋਏ। ਇਹ ਪਵਿੱਤਰ ਸਿਧਾਂਤ ਸਤਿਗੁਰੂ ਜੀ ਨੇ ਸਾਨੂੰ ਬਖਸ਼ਿਸ਼ ਕੀਤਾ। ਜਿਹੜੇ ਸ਼ਰਨ ਵਿੱਚ ਚਲੇ ਜਾਂਦੇ, ਉਹ ਫਿਰ ਸਤਿਗੁਰੂ ਜੀ ਆਪ ਉਹਨਾਂ ਨੂੰ ਕੰਠ ਨਾਲ ਲਾ ਕੇ ਪਤਿਤ ਪਾਵਨ ਕਰ ਦਿੰਦੇ। ਸੋ ਮੈਂ ਜਿੱਥੇ ਸੰਗਤਾਂ ਨੂੰ ਅੱਜ ਦੇ ਪ੍ਰਕਾਸ਼ ਗੁਰਪੁਰਬ ਦੀ ਬਹੁਤ ਬਹੁਤ ਵਧਾਈ ਦਿੰਦਾ, ਉੱਥੇ ਕਾਮਨਾ ਵੀ ਕਰਦਾ ਕਿ ਸਤਿਗੁਰੂ ਜੀ ਨੇ ਜਿਹੜੇ ਸਾਨੂੰ ਉਪਦੇਸ਼ ਬਖਸ਼ਿਸ਼ ਕੀਤੇ ਸੀ, ਉਹਨਾਂ ਉਪਦੇਸ਼ਾਂ ਤੇ ਚੱਲਣ ਦਾ ਵੀ ਯਤਨ ਕਰੀਏ। ਜਿੱਥੇ ਆਪਾਂ ਅੱਜ ਪ੍ਰਕਾਸ਼ ਦਿਹਾੜੇ ਦੇ ਵਿੱਚ ਜੁੜੇ ਹਾਂ, ਉੱਥੇ ਕਿਉਂਕਿ ਸਤਿਗੁਰ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ 350 ਸਾਲਾ ਸ਼ਹੀਦੀ ਸ਼ਤਾਬਦੀ ਵੀ ਆ ਰਹੀ, ਉਹਦੇ ਸੰਬੰਧ ਵਿੱਚ ਵੀ ਅੰਮ੍ਰਿਤ ਵੇਲੇ ਅਖੰਡ ਪਾਠ ਸਾਹਿਬ ਦੇ ਭੋਗਾਂ ਤੋਂ ਸ਼ੁਰੂਆਤ ਕੀਤੀ ਗਈ। ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਉਹਨਾਂ ਦਾ ਵੀ 350 ਸਾਲਾ ਸ਼ਹਾਦਤ ਦਿਹਾੜਾ ਤੇ ਨਾਲ ਧੰਨ ਕਲਗੀਆਂ ਵਾਲੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਗੁਰਤਾ ਗੱਦੀ 350 ਸਾਲਾਂ ਨੂੰ ਸਮਰਪਿਤ ਇਹ ਸ਼ਤਾਬਦੀ ਦੀ ਰਸਮੀ ਤੌਰ ਤੇ ਅੱਜ ਪ੍ਰਾਰੰਭਤਾ ਕੀਤੀ ਗਈ। ਔਰ ਗੁਰੂ ਸਾਹਿਬ ਕਿਰਪਾ ਕਰਨ, ਇਹ ਸਾਰਾ ਸਾਲ ਨਵੰਬਰ ਤੱਕ ਇਹ ਸਮਾਗਮ ਇਸੇ ਤਰ੍ਹਾਂ ਜਾਰੀ ਰਹਿਣੇ ਆ। ਮੈਂ ਸਮੁੱਚੀਆਂ ਸੰਗਤਾਂ ਨੂੰ ਨਿਮਰਤਾ ਸਹਿਤ ਬੇਨਤੀ ਕਰਦਾ ਕਿ ਸਤਿਗੁਰੂ ਜੀ ਨੇ ਆਪਣਾ ਬਲੀਦਾਨ ਦੇ ਕੇ ਇਸ ਧਰਤੀ ਦੇ ਉੱਤੇ, ਜਿਹਨੂੰ ਅੱਜ ਤਾਂ ਆਪਾਂ ਡੈਮੋਕ੍ਰੇਸੀ ਕਹਿਣ ਲੱਗ ਪਏ ਆ, ਸੈਕੂਲਰਿਜ਼ਮ ਕਹਿਣ ਲੱਗ ਪਏ ਆ, ਸਤਿਗੁਰ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ 1469 ਦੇ ਵਿੱਚ ਇਹਦੀ ਨੀਂਹ ਪੱਥਰ ਰੱਖੀ ਸੀ। ਸਾਹਿਬ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਸ਼ਹਾਦਤ ਦੇ ਕੇ ਦੂਸਰਿਆਂ ਲਈ ਕੰਧ ਬਣ ਕੇ ਖੜਨਾ, ਤੇ ਜਿਹਨੂੰ ਆਪਾਂ ਕਈ ਵਾਰੀ ਕਹਿ ਦਿੰਦੇ ਅਕਸਰ ਕਿ ਇਹ ਮਨੁੱਖਤਾ ਦੇ ਹਿਊਮਨ ਰਾਈਟਸ ਸੀ, ਹਿਊਮਨ ਰਾਈਟਸ ਸੀ। ਸਤਿਗੁਰੂ ਜੀ ਨੇ ਹਿਊਮਨ ਰਾਈਟਸ ਤਾਂ ਸੀਗੇ ਸੀਗੇ, ਪਰ ਸਤਿਗੁਰ ਨੇ ਦੂਸਰਿਆਂ ਲਈ ਬਲੀਦਾਨ ਦੇ ਕੇ ਇਸ ਧਰਤੀ ਦੇ ਉੱਤੇ, ਨਹੀਂ ਤਾਂ ਸ਼ਾਇਦ ਅੱਜ ਇੱਕ ਧਰਮ ਦਾ ਹੀ ਬੋਲਬਾਲਾ ਹੁੰਦਾ। ਸੋ ਮੈਂ ਸਾਰੀ ਸੰਗਤ ਨੂੰ ਜਿੱਥੇ ਮਹਾਨ ਗੁਰਪੁਰਬ ਦੀ ਵਧਾਈ ਦਿੰਦਾ, ਉੱਥੇ ਕਾਮਨਾ ਵੀ ਕਰਦਾ ਕਿ ਜਿਹੜੀ ਸ਼ਤਾਬਦੀ ਆਪਾਂ ਅੱਜ ਰਸਮੀ ਤੌਰ ਤੇ ਸ਼ੁਰੂ ਕੀਤੀ ਆ, ਉਹਦਾ ਸਾਰੀਆਂ ਸੰਗਤਾਂ ਵੱਧ ਚੜ੍ਹ ਕੇ, ਆਪਾਂ ਸ਼ਤਾਬਦੀ ਮਨਾ ਕੇ ਨਹੀਂ ਜਾਣਾ, ਸ਼ਤਾਬਦੀ ਨੂੰ ਵਸਾਉਣਾ ਵੀ ਆ ਹਿਰਦਿਆਂ ਵਿੱਚ। ਵਸਾਉਣਾ ਕੀ ਆ? ਗੁਰੂ ਕੇ ਸ਼ਬਦ ਨੂੰ ਵਸਾਉਣਾ। ਯਤਨ ਕਰੀਏ, ਜਿੱਥੇ ਨਿਤਨੇਮ ਦੀ ਪਰਪੱਕਤਾ, ਉੱਥੇ ਇੱਕ ਜਪਜੀ ਸਾਹਿਬ ਦਾ ਪਾਠ ਉਹਦੇ ਵਿੱਚ ਸ਼ਾਮਲ ਕਰ ਲਈਏ ਨਿਤਨੇਮ ਦੇ ਵਿੱਚ, ਕਿ ਸ਼ਤਾਬਦੀ ਤੱਕ, ਜਦ ਤੱਕ ਆਪਾਂ ਇੱਕ ਨਿਤਨੇਮ ਦੇ ਵਿੱਚ ਜਪਜੀ ਸਾਹਿਬ ਜੀ ਦਾ ਜਾਪ ਕਰਨਾ। ਸੋ ਗੁਰੂ ਸਾਹਿਬ ਕਿਰਪਾ ਕਰਨ, ਇਹ ਸਾਰੇ ਤੁਹਾਡੇ ਸਹਿਯੋਗ ਦੇ ਨਾਲ ਹੀ ਸੰਪਾ ਚੱਲਣੇ ਆ। ਮਹਾਨ ਨਗਰ ਕੀਰਤਨ ਵੀ ਇਸ ਪਵਿੱਤਰ ਯਾਦ ਦੇ ਵਿੱਚ, ਇੱਕ ਸ਼੍ਰੀਨਗਰ ਤੋਂ ਰਸਮੀ ਤੌਰ ਦੇ ਉੱਤੇ ਜਿੱਥੋਂ ਪੰਡਤ ਕਿਰਪਾ ਰਾਮ ਜੀ ਚੱਲ ਕੇ ਆਏ ਉੱਥੋਂ, ਇੱਕ ਅਸਾਮ ਤੋਂ, ਤੇ ਇਸੇ ਤਰ੍ਹਾਂ ਵੱਖ-ਵੱਖ ਜਿਹੜੇ ਸੈਮੀਨਾਰ ਤੇ ਉਹਦੇ ਇਲਾਵਾ ਜਿਹੜੇ ਹੋਰ ਪ੍ਰੋਗਰਾਮ ਉਲੀਕੇ, ਉਹ ਵੀ ਸਾਰਿਆਂ ਦੀ ਸ਼ੁਰੂਆਤ ਹੋਣੀ ਆ। ਸੋ ਗੁਰੂ ਸਾਹਿਬ ਕਿਰਪਾ ਕਰਨ, ਤੁਹਾਨੂੰ ਸਾਰਿਆਂ ਨੂੰ ਨਿਮਰਤਾ ਸਹਿਤ ਬੇਨਤੀ ਕਰਦਾ ਕਿ ਸ਼ਤਾਬਦੀਆਂ ਗੁਰੂ ਸਾਹਿਬ ਨੇ ਕਿਰਪਾ ਨਾਲ ਬਹੁਤ ਵੱਡੀਆਂ ਵੱਡੇ ਪੱਧਰ ਤੇ ਮਨਾਉਣ ਦੀ ਸਤਿਗੁਰੂ ਜੀ ਨੇ ਸਿੱਖ ਪੰਥ ਨੂੰ ਜਥਾ ਸ਼ਕਤੀ ਬਖਸ਼ਿਸ਼ ਕੀਤੀ। ਸਾਹਿਬ ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਜੀ ਦਾ ਸ਼ਤਾਬਦੀ ਦੇ ਰੂਪ ਵਿੱਚ 400 ਸਾਲਾਂ ਦੇ ਨਾਲ ਗੁਰੂ ਸਾਹਿਬ ਨੇ ਕਿਰਪਾ ਕਰਕੇ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਗੁਰਤਾ ਗੱਦੀ ਦਿਵਸ, ਉਹ ਵੀ ਏਡੀ ਵੱਡੀ ਸ਼ਤਾਬਦੀ ਲਗਾਤਾਰ 10-12 ਦਿਨ ਨਹੀਂ, ਮਹੀਨਿਆਂ ਬੱਧੀ ਉਹ ਸਾਰਾ ਸ਼ਤਾਬਦੀ ਨੂੰ ਮਨਾਉਣਾ ਕੀਤਾ ਸਿੱਖ ਪੰਥ ਨੇ। ਸੋ ਮੈਂ ਅੰਤ ਦੇ ਵਿੱਚ ਇਹੋ ਬੇਨਤੀ ਕਰਦਾ, ਮਨਾਉਣਾ ਵੀ ਤੇ ਵਸਾਉਣਾ ਵੀ ਆ। ਵਸਾਉਣਾ ਕੀ? ਚੰਗੇ ਗੁਣ ਆਪਣੇ ਹਿਰਦੇ ਵਿੱਚ ਵਸਾਉਣੇ, ਗੁਰ ਸ਼ਬਦ ਨਾਲ ਜੁੜਨਾ, ਨਿਤਨੇਮ ਦੀ ਪਰਪੱਕਤਾ ਤੇ ਦਸਵੰਧ ਕੱਢਣ ਦੀ ਪਰਪੱਕਤਾ ਗੁਰੂ ਸਾਹਿਬ ਜੀ ਸਾਨੂੰ ਸਾਰਿਆਂ ਨੂੰ ਬਖਸ਼ਿਸ਼ ਕਰਨ। ਸਾਰੀ ਸੰਗਤ ਦਾ, ਉਚੇਚੇ ਤੌਰ ਤੇ ਸਿੰਘ ਸਾਹਿਬਾਨ ਪਹੁੰਚੇ, ਸਾਰਿਆਂ ਦਾ ਹੀ ਸਮੁੱਚੇ ਤੌਰ ਤੇ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।